ਹਾਂ ਬਲਿਆ ਹਾਂ ਜੀ ਹਾਂ ਜੀ ਆਪਾਂ ਨਾ ਇੱਕ ਵੀਡੀਓ ਪਾਈ ਸੀ ਜਿੱਦੇ ਤੇ ਮੈਂ ਨਾ ਟੀਕੇ ਲਾਉਂਦੇ ਆ ਮਸ਼ੀਆਂ ਦੇ ਅੱਛਾ ਤੇ ਮੇਰੇ ਨਾਲ ਇੱਥੋਂ ਥੋੜੀ ਜਿਹੀ ਉਹ ਚੁੱਕੀ ਗਈ ਜਾਗਤ ਹਾਂ ਕਿ ਮੈਨੂੰ ਨਾ ਸੱਚ ਗੱਲ ਹੀ ਹਾਂ ਬੜੀ ਸ਼ਰਮ ਜੀ ਹੁੰਦੀ ਜਾ ਜੇ ਜੀ ਮੇਰੇ ਜੀ ਕਰਦਾ ਵੀਡੀਓ ਡਿਲੀਟ ਕਰਦਾ ਵੀ ਇੱਥੋਂ ਥੋੜੀ ਜਿਹੀ ਚੁੱਕੀ ਆ ਵੱਖੀ ਜੀ ਦੋ ਅੱਛਾ ਤੇ ਸਾਡਾ ਸਾਥ ਦਾ ਬੇ ਆ ਵੀ ਮੈਂ ਕਿਹਾ ਵੀ ਨਹੀਂ ਚੰਗਾ ਜਿਆ ਨਹੀਂ ਲੱਗਦਾ ਬੰਦਾ ਜੇ ਆਪਾਂ ਬੰਦੇ ਆ ਸਹੀ ਗੱਲ ਹੀ ਹਾਂ ਆਹ ਤੇ ਆ ਜਿਹੜੀਆਂ ਬੀਬੀਆਂ ਆਏ ਰੱਬਾ ਕਿੱਥੋਂ ਐਡਾ ਵਾ ਦੱਜ ਜਿਗਰਾ ਲੈ ਕੇ ਆਉਂਦੀਆਂ ਹੋਏ ਸਹੀ ਗੱਲ ਚਹੀ ਗੱਲ ਕੋਈ ਉਹਨਾਂ ਦੇ ਕੋਈ ਘਰ ਦਾ ਕੋਈ ਪੁੱਛਣ ਗਿਸਣ ਵਾਲਾ ਜਾਂ ਕੋਈ ਮਾਂ ਜਾਂ ਕੋ ਪਿਓ ਤੇ ਜਾਂ ਭਰਾ ਉਹ ਭਰਾ ਹੋਊਗਾ ਹੀ ਨੇ ਉਹਨਾਂ ਦਾ ਸਹੀ ਗੱਲ ਸਹੀ ਗੱਲ ਸੱਚ ਗੱਲ ਆ ਮੈਂ ਮੈਂ ਨਾ ਸ਼ਰਮ ਆਉਂਦੀ ਯਾਰ ਸ਼ਰਮ ਮੈਨੂੰ ਆਉਂਦੀ ਸਹੀ ਗੱਲ ਆ ਅਜੇ ਕੀ ਆ ਪੀ ਆ ਇਥੇ ਲੱਕ ਤੋਂ ਥੋੜੀ ਜੀ ਟੀ-ਸ਼ਰਟ ਚੁੱਕੀ ਆ ਪਜਾਮਾ ਪਾਇਆ ਥੱਲੇ ਕਸ਼ੀਰ ਆ ਬੰਦਾ ਆ ਜੇ ਅਜੇ ਬੰਦੇ ਆ ਤੇ ਯਾਰੇ ਇਹਦੇ ਧੰਨ ਜਿਗਰੇ ਆ ਸਹੀ ਗੱਲ ਹੈ ਸਹੀ ਗੱਲ ਹੈ ਸਾਰਾ ਹੀ ਇਹਨਾਂ ਦਾ ਸਿਸਟਮ ਜਿਹੜਾ ਵਾ ਇਹਨਾਂ ਕਿਸੇ ਦਿਨ ਸਾਰਾ ਮਹੌਲ ਹੀ ਉੱਪਰ ਸਹੀ ਗੱਲ ਹੈ ਸਹੀ ਗੱਲ ਹੈ ਪੈਸੇ ਥੋੜੀ ਬੋਤੀ ਰਹਿਣਾ ਇਹ ਜਖ ਖੂਨ ਚ ਹੁੰਦੀਆਂ ਨੇ ਚੀਜ਼ਾਂ ਇਹਨਾਂ ਪੈਸੇ ਨੂੰ ਪੈਸੇ ਨੂੰ ਕੁਝ ਹੋਣਾ ਲਿਆਈ ਇਹ ਸਾਂਪੇ ਵੇਚੀਆਂ ਪੈਸੇ ਹੈ ਉਹੋ ਜਿਹੇ ਇਹਨਾਂ ਦੇ ਘਰ ਦੇ ਆ ਵੀ ਮੈਂ ਇਹਨਾਂ ਦੇ ਕੰਨਾਂ ਤੇ ਛੱਡੋ ਦੋ ਦੋ ਜਿੰਦੀਆਂ ਗਾਣਾ ਕੋਈ ਆ ਜੇ ਤੇ ਸਾਡੇ ਲੋਕ ਇਹਨਾਂ ਨੂੰ ਕਹਿੰਦੇ ਸਟਾਰ ਨੇ ਸਹੀ ਗੱਲ ਸਟਾਰ ਬਣਾਈਆਂ ਨੇ ਇਹ ਬੇੜਾ ਗਰਕ ਕਰਦਾ ਸੀ ਸਹੀ ਗੱਲ ਹੋਰ ਉਸ ਦਿਨ ਤੂੰ ਮੈਨੂੰ ਆਖਣ ਡਿਆ ਵੀ ਵੀਰ ਤੈਨੂੰ ਕੋਈ ਭਰਾ ਕਹਦੇ ਤੇ ਤੈਨੂੰ ਉਤਰਾਜ ਤੇ ਨਹੀਂ ਮੈਨੂੰ ਵੀਰ ਜੇ ਕੋਈ ਚੰਗੇ ਗਰਦਾਰ ਵਾਲੀ ਕੁੜੀ ਹੋਵੇ ਸਹੀ ਗੱਲ ਸਹੀ ਗੱਲ ਸੂਟ ਪਾਉਂਦੀ ਆ ਉਹਦੇ ਸਿਰ ਤੇ ਚੁੰਨੀ ਲੈਂਦੀ ਹੋਵੇ ਤੇ ਸਾਨੂੰ ਜੇ ਵੀਰ ਕਵੇ ਤੇ ਅਸੀਂ ਉਹਦਾ ਸਤਿਕਾਰ ਕਰਾਂਗੇ ਸਹੀ ਗੱਲ ਹੈ ਸਹੀ ਗੱਲ ਹੈ ਜਿਹ ਕੋਈ ਹੈ ਹੋਜੀ ਰੀਲ ਬਣਾਉਣ ਵਾਲੀ ਆਖੇ ਕੰਨਾਂ ਨੂੰ ਸੇਕ ਬੜਾ ਕੱਢਣਾ ਆ ਆ ਸਹੀ ਗੱਲ ਹੈ ਗੁਸਤਖਰ ਦਾ ਵੀਰਪੂਰ ਨਹੀਂ ਜਦੋਂ ਨਾਂ ਨਵੀ ਰੱਖਣੀ ਹੈ ਹੋਜੀ ਇਹ ਵਧੀਆ ਨਹੀਂ ਬਣਦੀ ਇਹ ਸਾਨੂੰ ਸੌਦਾ ਮਹਿੰਗਾ ਪੈਣਾ ਸਹੀ ਗੱਲ ਹੈ ਸਹੀ ਗੱਲ ਹੈ ਇਹ ਕਰਕੇ ਤੇ ਆ ਹਾਲ ਵੀਰ ਹੋਏ ਨੈਟ ਤੇ ਸਹੀ ਗੱਲ ਹੈ ਸਹੀ ਗੱਲ ਲੋਕਾਂ ਸ਼ਰਮੀ ਲਾਲੀ ਆ ਪੈਸੇ ਕਰਕੇ ਪੈਸੇ ਕਰਕੇ ਲੱਖ ਦੀ ਲੜਨ ਤਾਂ ਬੱਥੇ ਭਰਾ ਫਰੂ ਹੈ ਨਹੀਂ ਇਹਨਾਂ ਦੇ ਪੈਜ ਇਹਨਾਂ ਦਾ ਭਰਾ ਵੀ ਮਰੇ ਜਮੀਰਾ ਕੀ ਹੋਇਆ ਉਹ ਵੀ ਪੈਲ ਚ ਬਹਿ ਕੇ ਖਾਂਦੇ ਹੋਣੇ ਆਂਦੇ ਨੇ ਮਤ ਦੀਆਂ ਫਿਰ ਵੀ ਕੋਈ ਕੰਮ ਆ ਆ ਸਹੀ ਗੱਲ ਹੈ ਮਿਹਨਤ ਕਰ ਲੋ ਸਹੀ ਗੱਲ ਹੈ ਜਦੋਂ ਕਢਾਈ ਸਿੱਖ ਲੋ ਕੋਈ ਸੂਟ ਸੀਨ ਉਹ ਜਾਦਰਾ ਹੀ ਕੱਢ ਲੋ ਆ ਉਹ ਤਾਂ ਨੰਗਾ ਨਾਕਾ ਕਰਕੇ ਤੇ ਠੁਮਕੇ ਲਾਉਂਦੇ ਆਂ ਖਾਈ ਕਰ ਲੋ ਕੋਈ ਅਫਸਰ ਬਣ ਜਾਓ ਆ ਲੱਖ ਦੀ ਲਾੜੀ ਤਾਂ ਇਹਨਾਂ ਦੇ ਪੈ ਓਕੇ ਬਾਈ ਸਾਸਿਕਾ